Hello viewers, once again welcome to all. ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਸੇਵਾ ਕੇਂਦਰ ਵਾਲੀ ਜਿਹੜੀ ਇਨਕਮ ਸਰਟੀਫਿਕੇਟ ਵਾਲੀ ਫਾਈਲ ਆ, ਉਹ ਨਿਊ ਆਈ ਆ, ਤਾਂ ਅਸੀਂ ਉਹ ਫਾਈਲ ਨੂੰ ਅਸੀਂ ਕਿਵੇਂ ਭਰ ਸਕਦੇ ਹਾਂ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰਾ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਇਹਦਾ ਪੀਡੀਐਫ ਮੇਰੇ ਕੋਲ ਪਹਿਲਾਂ ਤੋਂ ਮੌਜੂਦ ਆ। ਸਭ ਤੋਂ ਪਹਿਲਾਂ ਅਸੀਂ ਪੀਡੀਐਫ ਦਾ ਪ੍ਰਿੰਟ ਕੱਢ ਲੈਣਾ ਤੇ ਉਸ ਤੋਂ ਬਾਅਦ ਅਸੀਂ ਸ਼ੁਰੂ ਕਰਾਂਗੇ ਵੈਰੀ ਫਸਟ ਆਪਸ਼ਨ ਤੋਂ। ਸਭ ਤੋਂ ਪਹਿਲਾਂ ਅਸੀਂ ਇਸ ਜਗ੍ਹਾ ਤੇ ਨਾਮ ਮੈਂਸ਼ਨ ਕਰਨਾ, ਜਿਸ ਪਰਸਨ ਦੇ ਵਾਸਤੇ ਅਸੀਂ ਅਪਲਾਈ ਕਰ ਰਹੇ ਹਾਂ ਸਰਟੀਫਿਕੇਟ, ਉਸ ਦਾ ਨਾਮ ਇਸ ਜਗ੍ਹਾ ਮੈਂਸ਼ਨ ਕਰਨਾ। ਉਸ ਤੋਂ ਬਾਅਦ ਅਸੀਂ ਸਨ ਆਫ, ਡਾਟਰ ਆਫ ਜਾਂ ਵਾਈਫ ਆਫ। ਉਸ ਤੋਂ ਬਾਅਦ ਅਸੀਂ ਐਡਰੈਸ ਪਾਵਾਂਗੇ, ਰੈਜੀਡੈਂਸ ਕਿੱਥੋਂ ਰਹਿਣ ਵਾਲਾ ਤੇ ਡਿਸਟ੍ਰਿਕਟ ਪਾਵਾਂਗੇ। ਅਗੇਨ ਸਾਰੀ ਇਨਫੋਰਮੇਸ਼ਨ ਨੂੰ ਅਸੀਂ ਪੰਜਾਬੀ 'ਚ ਮੈਂਸ਼ਨ ਕਰਾਂਗੇ। ਮੈਂ ਪੁੱਤਰ, ਪੁੱਤਰੀ ਜਾਂ ਪਤਨੀ, ਉਸ ਦਾ ਨਾਮ, ਰਿਲੇਸ਼ਨ ਦਾ ਨਾਮ, ਵਾਸੀ, ਜ਼ਿਲ੍ਹਾ। ਉਸ ਤੋਂ ਬਾਅਦ ਅਸੀਂ ਲਿਖਾਂਗੇ ਬਿਲੋਂਗ ਟੂ, ਕਿਹੜੀ ਕਾਸਟ ਨੂੰ ਬਿਲੋਂਗ ਕਰਦਾ ਆ ਕੋਈ ਵੀ ਪਰਸਨ, ਜਨਰਲ ਜਨਰਲ, ਐਸਸੀ ਆ ਤਾਂ ਐਸਸੀ ਆ। ਆਕੂਪੇਸ਼ਨ, ਉਹਦਾ ਕਿੱਤਾ ਕੀ ਆ, ਜੇ ਫਾਰਮਰ ਕਿਸਾਨ ਤਾਂ ਫਾਰਮਰ, ਨਹੀਂ ਲੇਬਰ। ਸੋਰਸਸ ਆਫ ਇਨਕਮ, ਇਹ ਦੋਸਤੋ ਜੇਕਰ ਸਕਾਲਰਸ਼ਿਪ ਵਾਸਤੇ ਅਸੀਂ ਅਪਲਾਈ ਕਰਨੇ ਆ ਤਾਂ ਅੱਸੀ ਹਜ਼ਾਰ ਤੋਂ ਇੱਕ ਲੱਖ ਤੱਕ ਅਸੀਂ ਭਰ ਸਕਦੇ ਹਾਂ। ਜੇ ਕੋਈ ਜਨਰਲ ਕੈਟਾਗਰੀ ਤੋਂ ਅਪਲਾਈ ਕਰ ਲਿਆ ਤਾਂ ਡੇਢ ਦੋ ਲੱਖ ਤੱਕ ਭਰ ਸਕਦਾ। ਅਤੇ ਇਹ ਤੁਸੀਂ ਆਕੂਪੇਸ਼ਨ ਦੇ ਹਿਸਾਬ ਨਾਲ, ਜਿਵੇਂ ਕਿ ਜਿਵੇਂ ਕਿਸੇ ਦਾ ਕਿੱਤਾ, ਉਸ ਹਿਸਾਬ ਨਾਲ ਹੀ ਫਿਲ ਕਰਨੀ ਹੈ ਪੁੱਛ ਕੇ। ਜੇਕਰ ਤੁਸੀਂ ਨੋਰਮਲ ਸਕਾਲਰਸ਼ਿਪ ਵਾਸਤੇ ਅਪਲਾਈ ਕਰ ਰਹੇ ਹੋ ਤਾਂ ਤੁਸੀਂ ਅੱਸੀ ਹਜ਼ਾਰ ਭਰ ਕੇ ਵੀ ਬਣਾ ਸਕਦੇ ਹੋ। ਇਸ ਤੋਂ ਬਾਅਦ ਚ ਸਰਟੀਫਿਕੇਟ ਰਿਕੁਆਇਰਡ ਫੋਰ, ਇੱਥੇ ਚਿਲਡਰਨ ਐਜੂਕੇਸ਼ਨ ਜਾਂ ਸਕਾਲਰਸ਼ਿਪ ਪਰਪਸ ਲਿਖ ਸਕਦੇ ਹੋ। ਇਸ ਤੋਂ ਬਾਅਦ ਲਿਖਣਾ ਵੀ ਕਿਸ ਜਾਤ ਨਾਲ ਸੰਬੰਧ ਰੱਖਦਾ। ਉਸ ਤੋਂ ਬਾਅਦ ਕਿੱਤਾ ਕੀ ਉਹਦਾ, ਸਾਰੇ ਵਸੀਲੇ ਤੋਂ ਆਮਦਨ ਕਿੰਨੀ ਆ, ਟੋਟਲ ਆਮਦਨ ਉਹ ਵੀ ਅੱਸੀ ਹਜ਼ਾਰ ਜਾਂ ਇੱਕ ਲੱਖ, ਜਿੰਨੀ ਵੀ ਸਪੈਸੀਫਾਈ ਕਰਨੀ ਆ। ਉਸ ਤੋਂ ਬਾਅਦ ਕਿਉਂ ਚਾਹੀਦਾ ਸਰਟੀਫਿਕੇਟ, ਬੱਚਿਆਂ ਲਈ ਚਾਹੀਦਾ ਜਾਂ ਕਿਵੇਂ ਚਾਹੀਦਾ, ਉਹ ਇੱਥੇ ਮੈਂਸ਼ਨ ਕਰਨਾ। ਇਸ ਤੋਂ ਬਾਅਦ ਆ ਗਿਆ ਦੋ ਨੰਬਰ ਕਾਲਮ ਆ, ਲੜੀ ਨੰਬਰ, ਨੇਮ, ਉਮਰ, ਰਿਸ਼ਤਾ, ਓਕੂਪੇਸ਼ਨ, ਆਮਦਨ ਤੇ ਪੈਨ ਨੰਬਰ। ਇਹ 'ਚ ਸਿਰਫ ਅਸੀਂ ਲੜੀ ਨੰਬਰ ਪਾਵਾਂਗੇ ਇੱਕ, ਨਾਮ ਪਾਵਾਂਗੇ ਪਹਿਲਾਂ ਉਹਦੀ ਪਰਸਨ ਦੀ ਪਤਨੀ ਦਾ ਨਾਮ, ਫਿਰ ਜੇ ਕੋਈ ਫੀ ਫੀਮੇਲ ਅਪਲਾਈ ਕਰ ਰਹੀ ਆ ਤਾਂ ਮੇਲ ਦਾ ਨਾਮ, ਜੇ ਮੇਲ ਕਰ ਰਿਹਾ ਤਾਂ ਫੀਮੇਲ ਦਾ ਨਾਮ, ਮਤਲਬ ਕਿ ਸਪਾਊਸ ਦਾ ਨਾਮ ਲਿਖਣਾ ਜ਼ਰੂਰੀ ਹੈ। ਉਹਦੀ ਉਮਰ ਕਿੰਨੀ ਆ, ਰਿਸ਼ਤਾ ਕੀ ਹੈ ਉਹਦੇ ਨਾਲ, ਕਿੱਤਾ ਕੀ ਆ ਤੇ ਆਮ ਤੇ ਪੈਨ ਕਾਰਡ ਨੰਬਰ ਛੱਡ ਦਿਓ, ਇਹ ਲਿਖਣਾ ਜ਼ਰੂਰੀ ਨਹੀਂ ਹੈਗਾ। ਦੋ ਨੰਬਰ ਕਾਲਮ 'ਚ ਬੱਚਿਆਂ ਦੇ ਨਾਮ ਪਾਵਾਂਗੇ ਅਸੀਂ, ਨਾਮ, ਉਮਰ, ਰਿਲੇਸ਼ਨ ਕੀ ਆ, ਮੁੰਡਾ ਜਾਂ ਕੁੜੀ ਆ, ਆਕੂਪੇਸ਼ਨ ਪੜ੍ਹਦੇ ਆ, ਜੇ ਬੱਚੇ ਪੜ੍ਹਦੇ ਆ ਤਾਂ ਸਟੂਡੈਂਟ ਲਿਖ ਦਿਓ ਜਾਂ ਪੜ੍ਹਾਈ ਲਿਖ ਦਿਓ ਤੇ ਆਮਦਨ ਨਹੀਂ ਲਿਖਣੀ ਇਹਨਾਂ ਦੀ। ਇਸ ਤੋਂ ਬਾਅਦ ਅਸੀਂ ਈਅਰ ਆ ਗਿਆ ਫਸਟ ਅਪ੍ਰੈਲ, ਥਰਡ ਨੰਬਰ ਕਾਲਮ 'ਚ ਅਸੀਂ ਈਅਰ ਲਿਖਾਂਗੇ। ਇਹ ਅਸੀਂ ਮੈਂਸ਼ਨ ਕਰਾਂਗੇ ਜੇਕਰ ਅਸੀਂ ਤੇਈ ਚੌਵੀ 'ਚ ਅਪਲਾਈ ਕਰ ਰਹੇ ਹਾਂ ਸਾਲ ਦਾ ਤੇਈ ਚੌਵੀ। ਇਸੇ ਤਰ੍ਹਾਂ ਅਸੀਂ ਇੱਕ ਸਾਲ ਦੀ ਜਿਹੜੀ ਆਮਦਨ ਨੂੰ ਮੈਂਸ਼ਨ ਕਰਨਾ ਹੁੰਦਾ। ਜੇਕਰ ਤੁਸੀਂ ਇਹ ਵੀਡੀਓ ਪੱਚੀ 'ਚ ਦੇਖ ਰਹੇ ਹੋ ਤਾਂ ਚੌਵੀ ਪੱਚੀ ਲਿਖ ਸਕਦੇ ਹੋ ਜਾਂ ਪੱਚੀ ਛੱਬੀ ਲਿਖ ਸਕਦੇ ਹੋ, that depends ਕਿ ਤੁਸੀਂ ਵੀਡੀਓ ਨੂੰ ਕਦੋਂ ਦੇਖ ਰਹੇ ਹੋ।
ਇੱਕ ਨੰਬਰ ਕਾਲਮ 'ਚ ਐਨ ਏ ਪਾਉਣਾ, ਨਾਟ ਅਵੇਲੇਬਲ। ਦੋ ਨੰਬਰ ਕਾਲਮ 'ਚ ਵੀ ਐਨ ਏ ਪਾਉਣਾ, ਤਿੰਨ ਨੰਬਰ ਕਾਲਮ 'ਚ ਵੀ ਐਨ ਏ ਪਾਉਣਾ, ਚਾਰ ਨੰਬਰ 'ਚ ਵੀ ਐਨ ਏ ਅਤੇ ਪੰਜ ਨੰਬਰ ਕਾਲਮ ਜੇਕਰ ਕੋਈ ਜਨਰਲ ਜਾਂ ਜੱਟ ਸਿੱਖ ਅਪਲਾਈ ਕਰ ਰਿਹਾ, ਉਹ ਆਪਣੀ ਜ਼ਮੀਨ ਦਾ ਵੇਰਵਾ ਇੱਥੇ ਪਾ ਸਕਦਾ। ਜੇਕਰ ਕੋਈ ਐਸ ਸੀ ਕੈਟਾਗਰੀ ਅਪਲਾਈ ਕਰ ਰਿਹਾ ਤਾਂ ਐਨ ਏ ਪਾ ਕੇ ਇਹਨੂੰ ਖਾਲੀ ਛੱਡ ਦੇਣਾ। ਸਾਰੇ ਕਾਲਮ 'ਚ ਐਨ ਏ ਲਿਖਣ ਤੋਂ ਬਾਅਦ ਬਾਰਾਂ ਨੰਬਰ ਕਾਲਮ 'ਚ ਅਸੀਂ ਟੋਟਲ ਇਨਕਮ ਪਾਵਾਂਗੇ ਅੱਸੀ ਹਜ਼ਾਰ ਜਾਂ ਇੱਕ ਲੱਖ, ਜਿੰਨੀ ਉੱਪਰ ਮੈਂਸ਼ਨ ਕੀਤੀ ਉਨੀ ਹਰ ਜਗ੍ਹਾ ਮੈਂਸ਼ਨ ਕਰਾਂਗੇ। ਇਸ ਤੋਂ ਬਾਅਦ ਅਸੀਂ ਨੈਕਸਟ ਪੇਜ 'ਤੇ ਜਾਵਾਂਗੇ। ਇਸ ਅਸੀਂ ਪਲੇਸ ਪਾਵਾਂਗੇ ਜਿਸ ਸਥਾਨ ਤੋਂ ਅਸੀਂ ਅਪਲਾਈ ਕਰ ਰਹੇ ਹਾਂ, ਡੇਟ ਪਾਵਾਂਗੇ ਇੱਥੇ, ਘੋਸ਼ਣਾ ਕਰਦੇ ਸਾਈਨ ਜਾਂ ਜਿਹੜਾ ਵੀ ਬੰਦਾ ਅਪਲਾਈ ਕਰ ਰਿਹਾ ਸਾਈਨ ਹੋਣਗੇ। ਇਸ ਤੋਂ ਬਾਅਦ ਤਿੰਨ ਨੰਬਰ ਪੇਜ ਆ ਗਿਆ। ਅਸੀਂ ਇਹ ਪੇਜ ਦੇ ਇਸ ਪੇਜ ਦੇ ਉੱਪਰ ਅਸੀਂ ਮੈਂਸ਼ਨ ਕਰਾਂਗੇ ਅਗੇਨ ਨਾਮ ਪਰਸਨ ਦਾ ਜੋ ਅਪਲਾਈ ਕਰਨ ਵਾਲਾ, ਉਹਦੇ ਪਿਤਾ ਦਾ ਨਾਮ, ਅੱਗੇ ਰੈਜੀਡੈਂਸ ਕਿੱਥੋਂ ਦਾ, ਕਿਹੜੀ ਕਾਸਟ ਨੂੰ ਬਿਲੋਂਗ ਕਰਦਾ, ਆਕੂਪੇਸ਼ਨ ਕੀ ਆ ਉਹਦਾ, ਕਿੱਤਾ ਕੀ ਆ, ਮਜ਼ਦੂਰੀ ਜਾਂ ਕਿਸਾਨ। ਇਸ ਤੋਂ ਬਾਅਦ ਸੋਰਸ ਇਨਕਮ ਕਿੰਨੀ ਆਲ ਸੋਰਸ ਤੋਂ, ਇਹ ਵੀ ਮੈਂਸ਼ਨ ਕਰਾਂਗੇ ਜਿੰਨੀ ਪਹਿਲਾਂ ਕੀਤੀ, ਅੱਸੀ ਹਜ਼ਾਰ ਕੀਤੀ, ਇੱਕ ਲੱਖ ਕੀਤੀ, ਉਸ ਹਿਸਾਬ ਨਾਲ। ਅਗੇਨ ਸਾਰਾ ਫਾਰਮ ਪੰਜਾਬੀ 'ਚ ਫਿਲ ਕਰਾਂਗੇ। ਨਾਮ, ਉਹਦੇ ਰਿਲੇਸ਼ਨ ਦਾ ਨਾਮ, ਕਿਸ ਦਾ ਵਸਨੀਕ ਆ ਅਤੇ ਕਿਹੜੀ ਜਾਤ ਨਾਲ ਸੰਬੰਧ ਰੱਖਦਾ, ਅਤੇ ਕਿੱਤਾ ਕੀ ਆ ਅਤੇ ਆਮਦਨ ਕਿੰਨੀ ਆ। ਇਸ ਤੋਂ ਬਾਅਦ ਆ ਗਿਆ ਜੀ ਨੰਬਰਦਾਰ ਵਾਲਾ ਜਾਂ ਸਰਪੰਚ ਵਾਲਾ ਪਰਫੋਰਮਾ। ਇਹ ਸਰਪੰਚ ਵੱਲੋਂ ਭਰਿਆ ਜਾ ਸਕਦਾ, ਤੁਸੀਂ ਆਪ ਵੀ ਫਿਲ ਕਰ ਸਕਦੇ ਹੋ। ਨਾਮ, ਸਰਪੰਚ ਦਾ ਨਾਮ, ਉਸ ਤੋਂ ਬਾਅਦ ਕਿਹੜੇ ਪਿੰਡ ਦਾ ਰਹਿਣ ਵਾਲਾ, ਉਸ ਤੋਂ ਬਾਅਦ ਐਪਲੀਕੈਂਟ ਦਾ ਨਾਮ, ਜਿਹੜਾ ਐਪਲੀਕੈਂਟ ਅਪਲਾਈ ਕਰਨ ਵਾਲਾ ਸਰਟੀਫਿਕੇਟ, ਉਹਦਾ ਨਾਮ, ਉਹਦੇ ਪਿਤਾ ਦਾ ਨਾਮ, ਰੈਜੀਡੈਂਸ ਕਿੱਥੋਂ ਦਾ, ਰਹਿਣ ਵਾਲਾ ਕਿੱਥੋਂ ਦਾ, ਕਿਹੜੀ ਜਾਤ ਨੂੰ ਬਿਲੋਂਗ ਕਰਦਾ ਆ, ਉਹਦਾ ਕਿੱਤਾ ਕੀ ਆ ਅਤੇ ਉਹਦੀ ਆਮਦਨ ਕਿੰਨੀ ਆ, ਉਹੀ ਅੱਸੀ ਹਜ਼ਾਰ ਜਾਂ ਇੱਕ ਲੱਖ ਜਿੰਨੀ ਮੈਂਸ਼ਨ ਕੀਤੀ ਹੋਈ ਆ। ਅਗੇਨ ਸਾਰਾ ਕੁਛ ਪੰਜਾਬੀ 'ਚ ਭਰਨਾ ਜੀ। ਸਰਪੰਚ ਦਾ ਨਾਮ, ਉਹਦੇ ਪਿੰਡ ਦਾ ਨਾਮ, ਫਿਰ ਜਿਹੜਾ ਐਪਲੀਕੈਂਟ ਆ ਉਹਦਾ ਨਾਮ, ਉਹਦੇ ਪਿਤਾ ਦਾ ਨਾਮ, ਕਿੱਥੋਂ ਦਾ ਰਹਿਣ ਵਾਲਾ ਅਤੇ ਇਸ ਤੋਂ ਬਾਅਦ ਅਸੀਂ ਉਹਦੀ ਜਾਤ ਕੀ ਆ ਅਤੇ ਉਹਦਾ ਮਜ਼ਦੂਰ ਕਿੱਤਾ ਮਜ਼ਦੂਰੀ ਅਤੇ ਆਮਦਨ ਕਿੰਨੀ ਆ, ਉਨੀ ਜਿੰਨੀ ਸ਼ੁਰੂ 'ਚ ਮੈਂਸ਼ਨ ਕੀਤੀ, ਅੱਸੀ ਹਜ਼ਾਰ ਜਾਂ ਇੱਕ ਲੱਖ। ਡੇਟ ਮੈਂਸ਼ਨ ਕਰਨੀ। ਇਸ ਜਗ੍ਹਾ ਦੇ ਉੱਪਰ ਸਾਈਨ ਕਰਵਾਉਣੇ ਆ ਸਰਪੰਚ ਜਾਂ ਨੰਬਰਦਾਰ ਦੇ, ਕਿਸੇ ਵੀ ਕਿਸੇ ਵੀ ਪਰਸਨ ਦੇ ਜਿਹੜੀ ਅਥਾਰਟੀ ਹੈਗੀ ਪਿੰਡ ਦੀ। ਐਮ ਸੀ ਸ਼ਹਿਰ 'ਚ ਦੇਖ ਰਹੇ ਹੋ ਤਾਂ ਐਮ ਸੀ ਕਰੂਗਾ, ਪਿੰਡ 'ਚ ਨੰਬਰਦਾਰ ਵੀ ਹੁੰਦੇ ਆ, ਸਰਪੰਚ ਵੀ ਹੁੰਦੇ ਆ ਅਤੇ ਪਟਵਾਰੀ ਦੇ ਸਾਈਨ ਕਰਾਉਣ ਦੀ ਜ਼ਰੂਰਤ ਨਹੀਂ ਹੋਊਗੀ, ਕਿਉਂਕਿ ਹੁਣ ਸਾਈਨ ਹੈਗੇ ਜਿਹੜੇ ਆਨਲਾਈਨ ਹੀ ਹੋ ਜਾਂਦੇ ਆ। ਤੁਸੀਂ ਸਿਰਫ ਸਰਪੰਚ ਦੇ ਸਾਈਨਾਂ ਨਾਲ ਹੀ ਇਸ ਫਾਈਲ ਨੂੰ ਆਨਲਾਈਨ ਸਬਮਿਟ ਕਰ ਸਕਦੇ ਹੋ। ਠੀਕ ਹੈ ਦੋਸਤੋ, ਇਹ ਸੀ ਪ੍ਰੋਸੈਸ ਕਿ ਜੇਕਰ ਅਸੀਂ ਆਮਦਨ ਸਰਟੀਫਿਕੇਟ ਦੀ ਫਾਈਲ ਭਰਨੀ ਹੈ ਤਾਂ ਕਿਵੇਂ ਭਰ ਸਕਦੇ ਹਾਂ। ਜੇਕਰ ਤੁਹਾਨੂੰ ਇਨਫੋਰਮੇਸ਼ਨ ਚੰਗੀ ਲੱਗੀ ਤਾਂ ਅੱਗੇ ਜ਼ਰੂਰ ਸ਼ੇਅਰ ਕਰਿਓ। Thank you very much.